ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਤਾਂ ਉਹਨਾਂ ਨੂੰ ਪਤਾ ਸੀ ਕਿ ਰਾਜ ਕੋਈ ਮੰਗਿਆ ਨਹੀਂ ਦਿੰਦਾ, ਬਲਕਿ ਸ਼ਾਸਤਰਾਂ ਦੇ ਹੇਠਾਂ ਉਹ ਰਾਜ ਲੈਣੇ ਪੈਂਦੇ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਕੌਤਕ ਕਰਕੇ ਇੱਥੇ ਸ਼ਹੀਦੀ ਸਿੰਘਾਂ ਦੀ ਫੌਜ ਵੀ ਮੰਗਵਾਈ ਸੀ। ਪਹਾੜੀ ਰਾਜੇ ਕਿਉਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸੇ ਤੋਂ, ਉਹਨਾਂ ਦੇ ਸਿੱਖਾਂ ਤੋਂ ਇੰਨੀ ਖਾਰ ਖਾਇਆ ਕਰਦੇ ਸਨ, ਈਰਖਾ ਰੱਖਿਆ ਕਰਦੇ ਸਨ? ਤੇ ਫਿਰ ਪਹਾੜੀ ਰਾਜਿਆਂ ਨੇ ਕੀ ਚਾਲਾਂ ਚੱਲੀਆਂ ਸਨ ਗੁਰੂ ਦੇ ਸਿੱਖਾਂ ਬਾਰੇ, ਆਓ ਇਸ ਕਥਾ ਦੇ ਵਿੱਚ ਆਪਾਂ ਜਾਣਦੇ ਹਾਂ। ਜਦੋਂ ਮਹਾਰਾਜ ਕਲਗੀਧਰ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਪਹਾੜੀ ਰਾਜਿਆਂ ਦੇ ਜੰਗਲਾਂ ਵਿੱਚ ਜਾ ਕੇ ਉੱਥੋਂ ਲੱਕੜਾਂ ਲੈ ਕੇ ਆਇਆ ਕਰਦੇ ਸਨ, ਘੋੜਿਆਂ ਲਈ ਹਰਾ ਚਾਰਾ ਲੈ ਕੇ ਆਇਆ ਕਰਦੇ ਸਨ ਤੇ ਉੱਥੇ ਜਾ ਕੇ ਸ਼ਿਕਾਰ ਵੀ ਖੇਡਿਆ ਕਰਦੇ ਸਨ। ਇਹ ਜੋ ਗੱਲ ਸੀ ਪਹਾੜੀ ਰਾਜਿਆਂ ਨੂੰ ਇਹ ਬਹੁਤੀ ਚੰਗੀ ਨਹੀਂ ਸੀ ਲੱਗਦੀ। ਉਹਨਾਂ ਨੂੰ ਅਕਸਰ ਇਸ ਗੱਲ ਦਾ ਰੋਸ ਰਿਹਾ ਕਰਦਾ ਸੀ ਕਿ ਗੁਰੂ ਦੇ ਸਿੱਖ ਇੱਥੋਂ ਆ ਕੇ ਇਹ ਸਾਰਾ ਕੁਝ ਕਿਵੇਂ ਲਿਜਾ ਸਕਦੇ ਆ। ਪਹਾੜੀ ਰਾਜਿਆਂ ਨੇ ਇੱਥੇ ਬੜੀਆਂ ਚਾਲਾਂ ਵੀ ਚੱਲੀਆਂ ਸਨ ਗੁਰੂ ਦੇ ਸਿੱਖਾਂ ਨੂੰ ਰੋਕਣ ਦੇ ਲਈ। ਕਈ ਵਾਰ ਉਹਨਾਂ ਨੇ ਗੁਰੂ ਦੇ ਸਿੱਖਾਂ ਨੂੰ ਰੋਕਣ ਦੇ ਲਈ ਪਹਿਰੇ ਵੀ ਲਗਾਏ ਸਨ, ਪਰ ਗੁਰੂ ਦੇ ਸਿੱਖਾਂ ਨੇ ਉਹਨਾਂ ਦੇ ਸੋਧਾ ਲਗਾ ਦਿੱਤਾ ਸੀ। ਫੇਰ ਜਦੋਂ ਅੰਤ ਨੂੰ ਪਹਾੜੀ ਰਾਜਿਆਂ ਦਾ ਕੋਈ ਫੌ ਨਾ ਪਿਆ, ਕੋਈ ਜ਼ੋਰ ਨਾ ਚੱਲਿਆ, ਤਾਂ ਉਹਨਾਂ ਨੇ ਪਿੰਡਾਂ ਪਿੰਡਾਂ ਵਿੱਚ ਪੁਲਿਸ ਦੀਆਂ ਚੌਂਕੀਆਂ ਬਣਾ ਦਿੱਤੀਆਂ ਸਨ। ਜੋ ਪਹਿਲਾਂ ਚੌਂਕੀਆਂ ਹੋਈਆਂ ਕਰਦੀਆਂ ਸਨ, ਉਹਨਾਂ ਨਾਲੋਂ ਦੁੱਗਣੀਆਂ ਕਰ ਦਿੱਤੀਆਂ ਸਨ। ਇਹ ਗੱਲ ਜਦੋਂ ਗੁਰੂ ਦੇ ਸਿੱਖਾਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਜਾ ਕੇ ਬੇਨਤੀ ਕੀਤੀ ਕਿ ਗਰੀਬ ਨਵਾਜ਼ ਜੋ ਪਹਾੜੀ ਰਾਜੇ ਹਨ, ਉਹ ਸਾਥੋਂ ਬੜੀ ਖਾਰ ਖਾਂਦੇ ਹਨ ਤੇ ਸਾਨੂੰ ਤੰਗ ਪਰੇਸ਼ਾਨ ਵੀ ਕਰਦੇ ਹਨ। ਤਾਂ ਮਹਾਰਾਜ ਨੇ ਅੱਗੋਂ ਮੁਖੋਂ ਬਚਨ ਫਰਮਾਇਆ, ਉਹ ਕਹਿੰਦੇ ਹਨ ਕਿ ਭਾਈ ਕੋਈ ਗੱਲ ਨਹੀਂ, ਕੱਲ੍ਹ ਨੂੰ ਅਸੀਂ ਤੁਹਾਡੇ ਨਾਲ ਚੱਲਾਂਗੇ। ਅੰਮ੍ਰਿਤ ਵੇਲਾ ਹੋਇਆ। ਅੰਮ੍ਰਿਤ ਵੇਲੇ ਦੀ ਬਾਣੀ ਪੜ੍ਹਨ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਘੋੜੇ ਉੱਪਰ ਸਵਾਰ ਹੋ ਕੇ ਜੰਗਲ ਵੱਲ ਨੂੰ ਸ਼ਿਕਾਰ ਖੇਡਣ ਦੇ ਲਈ ਆਪਣੇ ਸਿੰਘਾਂ ਦੇ ਨਾਲ ਚਲੇ ਜਾਂਦੇ ਹਨ। ਮਹਾਰਾਜ ਕਲਗੀਧਰ ਸ਼ਿਕਾਰ ਖੇਡਦੇ ਹੋਏ ਜੰਗਲ ਦੇ ਵਿੱਚ ਬਹੁਤ ਦੂਰ ਤੱਕ ਨਿਕਲ ਜਾਂਦੇ ਹਨ। ਉੱਥੇ ਨਾਲ ਉਹਨਾਂ ਦੇ ਗੁਰੂ ਦੇ ਸਿੱਖ ਵੀ ਹੁੰਦੇ ਹਨ। ਜਦੋਂ ਜੰਗਲ ਦੇ ਵਿੱਚ ਗੋਲੀਆਂ ਚਲਾਉਂਦੇ ਹਨ ਸਿੱਖ ਤਾਂ ਸਾਰਾ ਜੰਗਲ ਗੂੰਜ ਉੱਠਦਾ ਹੈ। ਉਹਦੇ ਨਾਲ ਹੀ ਨਗਾਰਿਆਂ ਉੱਤੇ ਚੋਭਾਂ ਭਰੀਆਂ ਜਾਂਦੀਆਂ ਹਨ ਅਤੇ ਸਿੱਖ ਨਾਲ ਦੀ ਨਾਲ ਹੀ ਅਕਾਲ ਹੀ ਅਕਾਲ ਦੇ ਨਾਅਰੇ ਵੀ ਲਗਾਉਂਦੇ ਹਨ, ਜਿਸ ਦੇ ਨਾਲ ਬਾਈ ਧਰ ਰਾਜਿਆਂ ਦੀਆਂ ਪਹਾੜੀਆਂ ਵੀ ਗੂੰਜ ਉੱਠਦੀਆਂ ਹਨ ਅਤੇ ਜੰਗਲ ਵਿੱਚ ਜਾਨਵਰ ਵੀ ਚੀਕਣ ਚਿਲਾਉਣ ਲੱਗ ਜਾਂਦੇ ਹਨ। ਜਿੱਥੇ ਮਹਾਰਾਜ ਕਲਗੀਧਰ ਸ਼ਿਕਾਰ ਖੇਡਦੇ ਹਨ, ਉੱਥੇ ਜੰਗਲ ਵਿੱਚ ਜਾਨਵਰਾਂ ਦੀ ਚੀਕ ਚਿਹਾੜ ਵੀ ਸੁਣਨ ਨੂੰ ਮਿਲਦੀ ਹੈ ਤੇ ਜਦੋਂ ਅਜੀਤ ਨਗਾਰੇ ਉੱਤੇ ਚੋਭ ਲੱਗਦੀ ਹੈ ਤਾਂ ਸਿੰਘ ਜੈਕਾਰੇ ਵੀ ਲਗਾਉਂਦੇ ਹਨ। ਜਿੱਥੇ ਮਹਾਰਾਜ ਕਲਗੀਧਰ ਸ਼ਿਕਾਰ ਖੇਡ ਰਹੇ ਸਨ, ਉੱਥੇ ਲਾਗੇ ਹੀ ਪਹਾੜੀ ਰਾਜਿਆਂ ਦਾ ਵੀ ਇੱਕ ਕਾਫਲਾ ਸੀ, ਜਿਨ੍ਹਾਂ ਦੇ ਦਿਲ ਵਿੱਚ ਆਪਣੇ ਰਾਜ ਭਾਗ ਦਾ ਬੜਾ ਵੱਡਾ ਹੰਕਾਰ ਸੀ। ਇਹਨਾਂ ਦੋ ਪਹਾੜੀ ਰਾਜਿਆਂ ਦਾ ਜੋ ਬਹੁਤ ਜ਼ਿਆਦਾ ਹੰਕਾਰੀ ਸੀ, ਇਹਨਾਂ ਦਾ ਨਾਂ ਇਤਿਹਾਸ ਵਿੱਚ ਬਲੀਆ ਚੰਦ ਤੇ ਆਲਮ ਚੰਦ ਆਇਆ ਹੈ। ਇਹ ਦੋਵੇਂ ਰਾਜੇ ਜੰਗਲ ਦੇ ਵਿੱਚ ਉੱਥੇ ਆਪਣਾ ਕਾਫਲਾ ਲਗਾਈ ਬੈਠੇ ਹਨ, ਜਿੱਥੇ ਮਹਾਰਾਜ ਕਲਗੀਧਰ ਸ਼ਿਕਾਰ ਖੇਡਣ ਗਏ ਹੁੰਦੇ ਹਨ। ਜਦੋਂ ਮਹਾਰਾਜ ਦੇ ਸਿੱਖਾਂ ਦੀਆਂ ਇਹਨਾਂ ਨੂੰ ਜੈਕਾਰਿਆਂ ਦੀਆਂ ਆਵਾਜ਼ਾਂ ਤੇ ਅਜੀਤ ਨਗਾਰੇ ਉੱਤੇ ਪਈਆਂ ਚੋਭਾਂ ਤੇ ਗੋਲੀਆਂ ਦੀ ਆਵਾਜ਼ ਜਦੋਂ ਸੁਣਾਈ ਦਿੱਤੀ, ਰਾਜਾ ਬਲੀਆ ਚੰਦ ਤੇ ਆਲਮ ਚੰਦ ਉਸੇ ਵੇਲੇ ਤਿਆਰ ਬਰ ਤਿਆਰ ਹੋ ਜਾਂਦੇ ਹਨ। ਸਿਪਾਹੀਆਂ ਤੋਂ ਘੋੜਿਆਂ ਦੇ ਉੱਪਰ ਕਾਠੀਆਂ ਲਗਵਾ ਲੈਂਦੇ ਹਨ ਤੇ ਆਪਣੀ ਸੈਨਾ ਨੂੰ ਜੰਗ ਦਾ ਹੁਕਮ ਦੇ ਦਿੰਦੇ ਹਨ। ਤੇ ਇਹਨਾਂ ਦੋਵਾਂ ਦੇ ਨਾਲ ਹਜ਼ਾਰਾਂ ਦੀ ਫੌਜ ਹੈ। ਅੱਜ ਬਲੀਆ ਚੰਦ ਤੇ ਆਲਮ ਚੰਦ ਆਪਣੀ ਬਹਾਦਰੀ ਦਿਖਾਉਣਾ ਚਾਹੁੰਦੇ ਸਨ, ਦਲੇਰੀ ਦਿਖਾਉਣਾ ਚਾਹੁੰਦੇ ਸਨ। ਸੋਚਦੇ ਸਨ ਜੇ ਕਿਧਰੇ ਅੱਜ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਅਸੀਂ ਘੇਰ ਕੇ ਮਾਰ ਦਿੱਤਾ ਤਾਂ ਪੂਰੇ ਬਾਈ ਧਰ ਦੀਆਂ ਪਹਾੜੀਆਂ ਵਿੱਚ ਹੀ ਨਹੀਂ ਬਲਕਿ ਸਾਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਦੀ ਦਲੇਰੀ ਦਾ, ਉਹਨਾਂ ਦੀ ਬਹਾਦਰੀ ਦਾ ਡੰਕਾ ਵੱਜੇਗਾ। ਉਹ ਸੋਚਦੇ ਸਨ ਕਿ ਸਾਨੂੰ ਬੜਾ ਬਹਾਦਰ ਰਾਜਾ ਮੰਨਿਆ ਜਾਵੇਗਾ ਤੇ ਔਰੰਗਜ਼ੇਬ ਤੋਂ ਵੀ ਸਾਡੇ ਫੀਤੀਆਂ ਲੱਗਣਗੀਆਂ, ਸਾਡੀ ਤਰੱਕੀ ਹੋ ਜਾਵੇਗੀ। ਉਹ ਫੀਤੀਆਂ ਦੇ ਲਾਲਚ ਵਿੱਚ, ਉਹ ਤਰੱਕੀ ਪਾਉਣ ਦੇ ਲਾਲਚ ਵਿੱਚ ਉਹਨਾਂ ਨੇ ਜੰਗ ਦੀ ਤਿਆਰੀ ਕਰ ਲਈ, ਪਰ ਉਹ ਇਹ ਨਹੀਂ ਸੀ ਜਾਣਦੇ ਕਿ ਜੰਗ ਕਰਨ ਕਿਹਦੇ ਨਾਲ ਜਾ ਰਿਹਾ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਹ ਨਿਰਗੁਣ ਸਰੂਪ ਖੁਦ ਖੁਦਾ ਪਰਮਾਤਮਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੰਗ ਲੜਨ ਜਾ ਰਿਹਾ। ਕਦੇ ਕੋਈ ਪਰਮਾਤਮਾ ਤੋਂ ਵੀ ਜੰਗ ਜਿੱਤ ਸਕਿਆਗਾ? ਦੋਵੇਂ ਰਾਜੇ ਬੜੀ ਖੁਸ਼ੀ ਦੇ ਨਾਲ ਆਪਣੇ ਪਲੰਘਾਂ ਤੋਂ ਉੱਠਦੇ ਹਨ ਤੇ ਇੱਕ ਦੂਜੇ ਨੂੰ ਕਹਿੰਦੇ ਹਨ ਕਿ ਬਲੀਆ ਚੰਦ, ਦੇਖ ਅੱਜ ਆਪਣੇ ਮਨ ਦੀ ਮੁਰਾਦ ਪੂਰੀ ਹੋ ਗਈ ਕਿ ਗੁਰੂ ਗੋਬਿੰਦ ਕਿਤੇ ਸਾਨੂੰ ਰੜੇ ਮੈਦਾਨ ਦੇ ਵਿੱਚ ਟੱਕਰ ਜਾਵੇ। ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਕੋਈ ਕਿਲ੍ਹਾ ਨਹੀਂ, ਕੋਈ ਓਟ ਨਹੀਂ, ਕੋਈ ਸਹਾਰਾ ਨਹੀਂ। ਅਸੀਂ ਵੀ ਜੰਗਲ ਦੇ ਵਿੱਚ ਆ ਤੇ ਗੁਰੂ ਵੀ ਜੰਗਲ ਦੇ ਵਿੱਚ ਆ। ਅੱਜ ਅਸੀਂ ਗੁਰੂ ਨੂੰ ਜਿਉਂਦਾ ਨਹੀਂ ਵਾਪਸ ਜਾਣ ਦੇਵਾਂਗੇ। ਤੇ ਜੋ ਇਹ ਬਲੀਆ ਚੰਦ ਤੇ ਆਲਮ ਚੰਦ ਸਨ, ਇਹ ਬੜੇ ਲੜਾਕੇ ਵੀ ਸਨ ਤੇ ਸੂਰਬੀਰ ਯੋਧੇ ਵੀ ਬਹੁਤ ਵੱਡੇ ਸਨ। ਜੰਗ ਕਰਨ ਦਾ ਇਹ ਸ਼ੌਂਕ ਰੱਖਿਆ ਕਰਦੇ ਸਨ ਤੇ ਆਪਣੇ ਨਾਲ ਹਜ਼ਾਰਾਂ ਦੀ ਫੌਜ ਲੈ ਲੈ ਕੇ ਤਿਆਰ ਬਰ ਤਿਆਰ ਹੋ ਜਾਂਦੇ ਹਨ ਤੇ ਆਪਣੇ ਨਾਲ ਹੋਰ ਵੀ ਹਜ਼ਾਰਾਂ ਪਹਾੜੀਏ ਰਲਾ ਲੈਂਦੇ ਹਨ, ਜਿਨ੍ਹਾਂ ਕੋਲ ਰਫਲਾਂ, ਬੰਦੂਕਾਂ, ਕਿਰਪਾਨਾਂ, ਬਰਛੇ, ਤੀਰ ਕਮਾਨ, ਬਹੁਤ ਸਾਰੇ ਸ਼ਸਤਰ ਹੁੰਦੇ ਹਨ ਤੇ ਇਕੱਠੇ ਹੋ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਜੰਗਲ ਦੇ ਵਿੱਚ ਘੇਰਨ ਦੇ ਇਰਾਦੇ ਨਾਲ ਚੱਲ ਪੈਂਦੇ ਹਨ। ਜਦੋਂ ਸਾਹਮਣੇ ਆਏ ਮਹਾਰਾਜ ਦੇ ਤਾਂ ਦੋਵਾਂ ਪਾਸਿਓਂ ਗੋਲੀ ਚੱਲਣੀ ਸ਼ੁਰੂ ਹੋ ਗਈ। ਇੱਧਰ ਮਹਾਰਾਜ ਦੇ ਨਾਲ ਜੋ ਸਿੱਖ ਸਨ, ਸਿੰਘ ਸਨ, ਉਹ ਥੋੜ੍ਹੇ ਸਨ, ਕਿਉਂਕਿ ਉਹ ਤਾਂ ਸਿਰਫ ਸ਼ਿਕਾਰ ਖੇਡਣ ਦੇ ਲਈ ਗਏ ਸਨ। ਹਾਲਾਂਕਿ ਉਹਨਾਂ ਦੇ ਕੋਲ ਸ਼ਸਤਰ ਸਨ, ਤੀਰ ਕਮਾਨ ਸਨ, ਤਲਵਾਰਾਂ ਸਨ, ਪਰ ਗਿਣਤੀ ਵਿੱਚ ਪਹਾੜੀਆਂ ਨਾਲੋਂ ਕਿਤੇ ਜ਼ਿਆਦਾ ਘੱਟ ਸੀ। ਤੇ ਪਹਾੜੀਆਂ ਨਾਲੋਂ ਸ਼ਸਤਰ ਵੀ ਬਹੁਤ ਘੱਟ ਸਨ ਤੇ ਪਹਾੜੀਆਂ ਦੇ ਬਹੁਤ ਸਾਰੇ ਯੋਧੇ ਆ ਗਏ ਸਨ। ਮਹਾਰਾਜ ਕਲਗੀਧਰ ਨੇ ਕੁਝ ਦਿਨਾਂ ਦਾ ਮਹਿਸੂਸ ਕੀਤਾ ਸੀ ਕਿ ਉਹਨਾਂ ਦਾ ਉਹ ਜੋ ਖਾਲਸਾ ਹੈ ਉਹ ਮਹਾਰਾਜ ਦੇ ਕਹਿਣੇ ਅਨੁਸਾਰ ਨਹੀਂ ਲੜਦਾ, ਜਿਵੇਂ ਅਸੀਂ ਕਹਿੰਦੇ ਹਾਂ ਉਹ ਉਵੇਂ ਨਹੀਂ ਲੜਦਾ, ਉਹ ਅੱਗੇ ਚਲਿਆ ਜਾਂਦਾ ਹੈ। ਮਹਾਰਾਜ ਕਹਿੰਦੇ ਸਨ ਪਿੱਛੇ ਰਿਹਾ ਕਰੋ, ਵੈਰੀਆਂ ਦੇ ਮੋਰਚੇ ਦੇ ਵਿੱਚ ਨਹੀਂ ਜਾਈਦਾ, ਦੁਸ਼ਮਣ ਦੇ ਘੇਰੇ ਦੇ ਵਿੱਚ ਨਹੀਂ ਜਾਈਦਾ, ਪਰ ਇਹ ਜਾ ਕੇ ਦੁਸ਼ਮਣ ਦੇ ਘੇਰੇ ਵਿੱਚ ਘਿਰ ਜਾਂਦੇ ਸਨ। ਮਹਾਰਾਜ ਕਲਗੀਧਰ ਨੇ ਹੁਣ ਆਪਣੇ ਜੋ ਲੀਲਾ ਘੋੜਾ ਸੀ ਉਸ ਦਾ ਮੁੱਖ ਸੂਰਜ ਜਿੱਧਰੋਂ ਚੜ੍ਹਦਾ ਹੈ, ਚੜ੍ਹਦੇ ਵੱਲ ਮੂੰਹ ਕਰਕੇ ਉਧਰ ਨੂੰ ਦੌੜਾ ਕੇ ਲੈ ਗਏ। ਕੁਝ ਸਮਾਂ ਤੱਕ ਤਾਂ ਖਾਲਸਾ ਬੈਰੀਆਂ ਦੇ ਨਾਲ ਲੜਦਾ ਰਿਹਾ, ਪਰ ਜਦੋਂ ਉਹਨਾਂ ਨੇ ਨਿਗਾਹ ਮਾਰੀ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਤਾਂ ਹੈ ਹੀ ਨਹੀਂ, ਉਹ ਤਾਂ ਕਿਤੇ ਚਲੇ ਗਏ ਹਨ। ਤੇ ਮਹਾਰਾਜ ਦਾ ਖਾਲਸਾ ਸੋਚਦਾ ਹੈ ਕਿ ਮਹਾਰਾਜ ਨੇ ਇਹ ਕੀ ਭਾਣਾ ਵਰਤਾ ਦਿੱਤਾ, ਇਹ ਕੀ ਲੀਲਾ ਵਰਤਾ ਦਿੱਤੀ, ਅੱਗੇ ਤਾਂ ਹਰ ਇੱਕ ਜੰਗ ਦੇ ਵਿੱਚ ਉਹ ਸਾਡੇ ਨਾਲ ਲੜਦੇ ਹਨ, ਅੱਜ ਸਾਨੂੰ ਇਕੱਲਿਆਂ ਛੱਡ ਕੇ ਗੁਰੂ ਸਾਹਿਬ ਪਰਾਂ ਨੂੰ ਚਲੇ ਗਏ ਨੇ। ਹੁਣ ਸਿੰਘ ਸੋਚਾਂ ਵਿੱਚ ਪੈ ਗਏ ਕਿ ਗੁਰੂ ਸਾਹਿਬ ਨੂੰ ਕੀ ਜਾਣੀਏ ਕੀ ਚੰਗਾ ਲੱਗਿਆ, ਕਿਉਂਕਿ ਮਹਾਰਾਜ ਦੀਆਂ ਰਮਜ਼ਾਂ ਪੜ੍ਹਨੀਆਂ ਕਿਹੜਾ ਸੌਖੀਆਂ ਸਨ। ਤੇ ਖਾਲਸਾ ਸੋਚਦਾ ਹੈ ਕਿ ਮਹਾਰਾਜ ਸਾਡੇ ਤੋਂ ਨਾਰਾਜ਼ ਹੋ ਗਏ ਹਨ, ਸਾਥੋਂ ਕੀ ਗਲਤੀ ਹੋ ਗਈ ਹੈ ਜਿਹੜਾ ਅੱਜ ਉਹ ਸਾਡਾ ਸਾਥ ਛੱਡ ਗਏ ਨੇ। ਜਦੋਂ ਮਹਾਰਾਜ ਉਹਨਾਂ ਦਾ ਸਾਥ ਛੱਡ ਗਏ ਤਾਂ ਸਿੰਘਾਂ ਦੇ ਇੱਥੇ ਹੌਸਲੇ ਪਸਤ ਹੋ ਗਏ ਸਨ, ਹੌਸਲੇ ਟੁੱਟ ਗਏ ਸਨ ਤੇ ਸਿੰਘ ਵੀ ਆਪਣਾ ਧੀਰਜ ਖੋ ਬੈਠੇ ਤੇ ਉਹਨਾਂ ਦੇ ਜੰਗ ਦੇ ਮੈਦਾਨ ਵਿੱਚੋਂ ਪੈਰ ਉਖੜਨੇ ਸ਼ੁਰੂ ਹੋ ਗਏ, ਕਿਉਂਕਿ ਉਹਨਾਂ ਦੇ ਸਿਰ ਉੱਤੇ ਕਲਗੀਧਰ ਮਹਾਰਾਜ ਦਾ ਹੱਥ ਹੀ ਨਹੀਂ ਸੀ ਰਿਹਾ। ਤੇ ਹੁਣ ਜਦੋਂ ਮਹਾਰਾਜ ਨੇ ਦੇਖਿਆ ਕਿ ਖਾਲਸਾ ਵਿਚਲਿਤ ਹੋ ਗਿਆ ਹੈ, ਘਬਰਾ ਗਿਆ ਹੈ, ਉਹਨਾਂ ਦੇ ਪੈਰ ਉਖੜ ਗਏ ਹਨ ਤੇ ਉਧਰੋਂ ਪਹਾੜੀਆਂ ਨੇ ਵੀ ਹੱਲਾ ਬੋਲ ਦਿੱਤਾ ਹੈ, ਉਹ ਉੱਤੇ ਆ ਚੜ੍ਹੇ ਹਨ ਤੇ ਪਹਾੜੀਏ ਹੁਣ ਹੋਰ ਜੋਸ਼ ਨਾਲ, ਹੋਰ ਤਹਿ ਨਾਲ, ਹੋਰ ਜੋਸ਼ ਦੇ ਨਾਲ ਹਮਲਾ ਕਰ ਦਿੱਤਾ ਖਾਲਸੇ ਦੇ ਉੱਪਰ। ਹੁਣ ਜੋ ਲੜਾਈ ਸੀ ਉਹ ਬੰਦੂਕਾਂ ਤੇ ਤੀਰਾਂ ਦੀ ਨਹੀਂ ਸੀ ਰਹੀ, ਕਿਉਂਕਿ ਉਹ ਲੜਾਈ ਤਾਂ ਸਿਰਫ ਦੂਰੋਂ ਕੀਤੀ ਜਾ ਸਕਦੀ ਸੀ, ਪਰ ਹੁਣ ਪਹਾੜੀ ਉੱਤੇ ਆ ਗਏ ਸਨ, ਹੁਣ ਕਿਰਪਾਨਾਂ ਤੇ ਬਰਛੀਆਂ ਦੀ ਲੜਾਈ ਰਹਿ ਗਈ ਸੀ। ਇਹ ਭਿਆਨਕ ਜੰਗ ਹੁੰਦੀ ਹੈ। ਹੁਣ ਬੜੇ ਯੋਧਿਆਂ ਦੇ ਇੱਥੇ ਅੰਗ ਪੈਰ ਕੱਟੇ ਜਾਂਦੇ ਹਨ, ਕਿਉਂਕਿ ਲੜਾਈ ਆਹਮਣੋ ਸਾਹਮਣੇ ਮੱਥੇ ਦੀ ਹੋ ਗਈ ਸੀ। ਜੋ ਜੰਗ ਹੋਣ ਲੱਗੀ ਸੀ ਇਹਦਾ ਨਜ਼ਾਰਾ ਬਹੁਤ ਭਿਆਨਕ ਸੀ। ਧਰਤੀ ਲਾਲ ਸੂਹੇ ਰੰਗ ਨਾਲ ਰੰਗੀ ਗਈ ਸੀ। ਜੰਗ ਦੇ ਮੈਦਾਨ ਦਾ ਜੋ ਨਜ਼ਾਰਾ ਸੀ ਬਹੁਤ ਭਿਆਨਕ ਸੀ। ਇੱਥੇ ਕਿਸੇ ਦੀ ਗਰਦਨ ਵੱਢੀ ਪਈ ਸੀ, ਕਿਸੇ ਦੀਆਂ ਹੱਥ ਪੈਰ ਵੱਢੇ ਪਏ ਸਨ, ਕਈ ਘੋੜੇ ਜ਼ਖਮੀ ਹੋਏ ਪਏ ਸਨ, ਕਈਆਂ ਦੇ ਪੇਟ ਪਾਟ ਗਏ ਸਨ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।